ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਿਹਾ ਜੀ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਰੋਲ ਭਾਜੀ, ਅੱਜ ਵੀਪੀ ਇਲੈਕਸ਼ਨ ਹੈ, ਆਮ ਆਦਮੀ ਪਾਰਟੀ ਦਾ ਕੀ ਸਟੈਂਡ ਤੇ ਕਿਵੇਂ ਦੇਖਦੇ ਹੋ, ਕੀ ਕ੍ਰਾਸ VOTING ਇੱਕ ਵੱਡਾ ਖਦਸ਼ਾ ਨਜ਼ਰ ਆ ਰਿਹਾ?
ਦੇਖੋ ਜੀ, ਸਾਡਾ ਸਟੈਂਡ ਉਹੀ ਹੈ ਕਿ ਜੋ ਆਪੋਜੀਸ਼ਨ ਦਾ ਕੈਂਡੀਡੇਟ ਹੈ ਸੁਦਰਸ਼ਨ ਰੈਡੀ ਨੂੰ ਅਸੀਂ ਸਪੋਰਟ ਹੈ ਜਿਹੜੀ ਉਹ ਕਰ ਰਹੇ ਹਾਂ। ਤੇ ਬਾਕੀ ਜਦੋਂ ਕਿਸੇ ਨੂੰ ਕੋਈ ਸਪੋਰਟ ਕਰਦਾ ਤਾਂ ਸਾਰੇ ਇਸ ਉਮੀਦ ਨਾਲ ਕਰਦਾ ਵੀ ਸਾਡਾ ਉਮੀਦਵਾਰ ਜਿਹੜਾ ਉਹ ਜਿੱਤੂਗਾ, ਤੇ ਸਾਨੂੰ ਉਮੀਦ ਵੀ ਹੈ ਤੇ ਉਮੀਦ ਹੈ ਕ੍ਰਾਸ VOTING ਹੋਊਗੀ। ਤੇ ਸਾਡੇ ਸਾਹਮਣੇ ਉਦਾਹਰਣ ਵੀ ਹੈ, ਪਿੱਛੇ ਜਦੋਂ ਕਨਸਟੀਟਿਊਸ਼ਨ ਕਲੱਬ ਦੀ ਇਲੈਕਸ਼ਨ ਹੋਈ ਤਾਂ ਉਦੋਂ ਵੀ ਸਾਰੀ ਜਿਹੜੀ ਸੱਤਾ ਧਿਰ ਸੀ ਉਹ ਜਿਹੜੇ ਆਪਣੇ ਕੈਂਡੀਡੇਟ ਨਾਲ ਲੱਗੀ ਹੋਈ ਸੀ ਤੇ ਆਪੋਜੀਸ਼ਨ ਜਿਹੜੀ ਹੈ ਉਹ ਰੂਡੀ ਜੀ ਦੇ ਨਾਲ ਲੱਗੀ ਹੋਈ ਸੀ, ਤੇ ਉਦੋਂ ਵੀ ਕਹਿ ਲਓ ਵੀ ਕ੍ਰਾਸ VOTING ਹੋਈ ਹੋਣੀ ਹੈ ਵੀ ਜਿਹੜੇ ਰੂਡੀ ਜੀ ਜਿੱਤ ਗਏ, ਤੇ ਨਾਮ ਦਾ ਵੀ ਥੋੜ੍ਹਾ ਹੀ ਫਰਕ ਹੈ ਰੂਡੀ ਤੇ ਰੈਡੀ, ਤੇ ਸਾਨੂੰ ਹੁਣ ਵੀ ਉਮੀਦ ਹੈ ਵੀ ਰੈਡੀ ਜਿਹੜੇ ਆ ਉਹ ਬਾਜੀ ਮਾਰਨਗੇ।
ਭਾਜੀ, ਇਸ ਤੋਂ ਇਲਾਵਾ ਪੰਜਾਬ ਜਾ ਰਹੇ ਨੇ ਅੱਜ ਪੀਐਮ, ਹਿਮਾਚਲ ਵੀ ਜਾਣਾ ਹੈ, ਕੀ ਦੌਰੇ ਤੋਂ ਉਮੀਦ?
ਦੇਖੋ, ਪਹਿਲੀ ਗੱਲ ਤਾਂ ਮੈਂ ਕਹੂੰਗਾ ਕਿ ਬੜੀ ਪਹਿਲਾਂ ਇਹ ਦੌਰਾ ਹੋਣਾ ਚਾਹੀਦਾ ਸੀ। ਜੇ ਦੌਰਾ ਨਹੀਂ ਤਾਂ ਪੰਜਾਬ ਦੇਸ਼ ਦਾ ਹਿੱਸਾ ਹੈਗਾ। ਜੇ ਤੁਸੀਂ ਪ੍ਰਧਾਨ ਮੰਤਰੀ ਜੀ ਕਿਸੇ ਦਾ ਜਨਮ ਦਿਨ ਵੀ ਆਉਂਦਾ ਉਹਦੇ 'ਤੇ ਵੀ ਟਵੀਟ ਕਰ ਦਿੰਦੇ ਆ, ਤੇ ਪੰਜਾਬ 'ਚ ਐਡਾ ਵੱਡਾ ਕਹਿਰ, ਮੌਤਾਂ ਹੋ ਰਹੀਆਂ, ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਰਿਹਾ, ਤੇ ਟਵੀਟ ਤੱਕ ਵੀ ਕਿਸੇ ਵਜ਼ੀਰ ਤੋਂ ਪ੍ਰਧਾਨ ਮੰਤਰੀ ਜੀ ਤੋਂ ਨਹੀਂ ਸਰਿਆ। ਚਲੋ ਹੁਣ ਆ ਰਹੇ ਆ, ਚੰਗੀ ਗੱਲ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਵੱਡਾ ਪੈਕੇਜ ਜਿਹੜਾ ਰਾਹਤ ਜਿਹੜੀ ਪੰਜਾਬ ਨੂੰ ਦੇ ਕੇ ਜਾਣਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਕਹਿ ਲਓ ਵੀ ਇਹ ਹੜ੍ਹਾਂ ਵਾਲਾ ਮਾਹੌਲ ਬਣਿਆ ਹੋਇਆ, ਕਿਉਂਕਿ ਹਿਮਾਚਲ 'ਚ ਵੀ ਨੁਕਸਾਨ ਹੈ, ਜੰਮੂ 'ਚ ਵੀ ਨੁਕਸਾਨ ਹੈ, ਪਰ ਉਹ ਜਿਹੜਾ ਨੁਕਸਾਨ ਉੱਥੇ ਹੋਇਆ ਉਹ ਪਾਣੀ ਨੇ ਕੀਤਾ ਨਾ, ਤੇ ਉਹ ਪਾਣੀ ਉੱਤੇ ਰੁਕਿਆ ਨਹੀਂ, ਉਹ ਪਾਣੀ ਵੀ ਸਾਰਾ ਪੰਜਾਬ ਆਇਆ ਤੇ ਪੰਜਾਬ 'ਚ ਵੀ ਰਿਕਾਰਡ ਤੋੜ ਜਿਹੜੇ ਮੀਂਹ ਹੈ ਉਹ ਪਏ ਆ। 1988 ਤੋਂ ਵੀ ਜ਼ਿਆਦਾ ਪਾਣੀ ਪੰਜਾਬ ਦੇ ਵਿੱਚ ਆਇਆ। ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ। ਜੋ ਮੈਂ ਕਿਉਂਕਿ ਪਿੱਛੇ ਜੇ ਅਜਨਾਲੇ ਵੀ 4-5 ਦਿਨ ਲਗਾ ਕੇ ਆਇਆ, ਜੋ ਘਰਾਂ ਦਾ ਨੁਕਸਾਨ ਹੋਇਆ, ਕਿਉਂਕਿ ਇੱਕ ਜੀ ਜਿਹੜਾ ਆਪਣੀ ਜ਼ਿੰਦਗੀ 'ਚ ਕੰਮ ਜਿਹੜਾ ਮਿਡਲ ਕਲਾਸ ਪਰਿਵਾਰ ਹੈ ਉਹ ਇੱਕੋ ਘਰ ਬਣਾਉਂਦਾ, ਕਿਉਂਕਿ ਇੱਕੋ ਦਿਨ 'ਚ ਨਹੀਂ, ਜਿਹੜਾ ਕੋਈ ਵੱਡਾ ਬੰਦਾ ਹੁੰਦਾ ਉਹ ਤਾਂ ਕਹਿ ਲਓ ਵੀ ਇਕੱਠਾ ਸਾਰਾ ਕੁਛ ਸਾਲ ਡੂਢ ਸਾਲ 'ਚ ਘਰ ਕੰਪਲੀਟ ਕਰ ਲੈਂਦਾ, ਵਿੱਚੇ ਫਰਨੀਚਰ ਸਾਰਾ ਕੁਛ। ਜਿਹੜਾ ਆਮ ਬੰਦਾ ਉਹ ਕਦੇ ਘਰ ਖੜ੍ਹਾ ਕਰ ਲਿਆ ਇੱਕ ਸਾਲ, ਅਗਲੇ ਸਾਲ ਪਲਸਤਰ ਕਰ ਲਿਆ, ਫਿਰ ਫਰਸ਼ ਲਗਾ ਲਿਆ, ਫਿਰ ਇੱਕ ਇੱਕ ਕਰਕੇ ਜਿਹੜਾ ਘਰ ਦਾ ਫਰਨੀਚਰ ਜਿਹੜਾ ਜੋੜਿਆ ਜਾਂਦਾ। ਕਦੇ ਕੋਈ ਤਿਉਹਾਰ ਆਉਂਦਾ, ਕਦੇ ਫਰਿੱਜ ਲਿਆਂਦਾ, ਕਦੇ ਟੀਵੀ ਲਿਆਂਦਾ, ਤੇ ਉਹ 10-15 ਮਿੰਟਾਂ ਦੇ ਵਿੱਚ ਹੀ ਰਾਵੀ ਜਦੋਂ ਟੁੱਟੀ, ਇੰਨੀ ਤੇਜ਼ ਪਾਣੀ ਆ ਵੀ ਸਾਰਾ ਕੁਛ ਤਹਿਸ ਨਹਿਸ ਜਿਹੜਾ ਸਿਰਫ 10-15 ਮਿੰਟਾਂ ਦੇ ਵਿੱਚ ਹੋ ਗਿਆ। ਸੋ ਲੋਕ ਕਹਿ ਲਓ ਵੀ ਲੀਹ ਤੋਂ ਲੱਥ ਕੇ 20-20 ਸਾਲ ਜਿਹੜੀ ਜ਼ਿੰਦਗੀ ਹੈ ਉਹਨਾਂ ਦੀ ਪਿੱਛੇ ਚਲੀ ਗਈ। ਸੋ ਉੱਦਣ ਦੀਆਂ ਸਮਾਜ ਸੇਵੀ ਸੰਸਥਾਵਾਂ, ਸਾਡੇ ਨੁਮਾਇੰਦੇ, ਮੰਤਰੀ, MLA ਸਾਹਿਬਾਨ ਸਾਰੇ ਦਿਨ ਰਾਤ ਲੱਗੇ ਹੋਏ ਆ ਤੇ ਸਰਕਾਰ ਨੇ ਕੱਲ੍ਹ ਪੰਜਾਬ ਦੀ ਨੇ 20,000 ਕਰੋੜ ਰੁਪਈਆ ਵੀ ਜਿਹੜਾ ਅਨਾਉਂਸ ਕੀਤਾ। ਪਰ ਮੈਂ ਪ੍ਰਧਾਨ ਮੰਤਰੀ ਜੀ ਕਿਉਂਕਿ ਦੇਸ਼ ਦੇ ਮੁਖੀ ਹੈ, ਅੱਜ ਜਾ ਰਹੇ ਆ, ਹਿਮਾਚਲ ਵੀ ਜਾਣਾ ਉਹਨਾਂ ਨੇ, ਪੰਜਾਬ ਵੀ ਜਾਣਾ। ਸੋ ਅਸੀਂ ਉਮੀਦ ਵੀ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ, ਕਿਉਂਕਿ ਬਹੁਤ ਵੱਡਾ ਨੁਕਸਾਨ ਉੱਥੇ ਹੋਇਆ ਤੇ ਪੰਜਾਬ ਹਮੇਸ਼ਾ ਹਿੱਕ ਡਾ ਕੇ ਦੇਸ਼ ਦੇ ਨਾਲ ਖੜ੍ਹਾ ਰਿਹਾ ਤੇ ਖਾਸ ਤੌਰ 'ਤੇ ਨੁਕਸਾਨ ਵੀ ਜ਼ਿਆਦਾ ਨਾ ਉਹ ਜਿਹੜਾ ਬਾਰਡਰ ਬੈਲਟ ਹੈ ਉੱਥੇ ਹੋਇਆ, ਜਿੱਥੇ ਕੁਝ ਸਮਾਂ ਪਹਿਲਾਂ ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ। ਇੱਥੇ ਤਾਂ ਆਪਾਂ ਜਿਹੜੇ ਦਿੱਲੀ ਬੈਠੇ ਹਾਂ ਜਾਂ ਜਿਹੜੇ ਹੋਰ ਸੂਬਿਆਂ ਦੇ ਲੋਕਾਂ ਨੇ ਜਿਹੜੇ ਡਰੋਨ, ਜਿਹੜੀਆਂ ਮਿਜ਼ਾਈਲਾਂ ਦੀਆਂ ਜਿਹੜੇ ਟੁਕੜੇ ਗਿਰਦੇ ਸੀ, WhatsApp 'ਤੇ ਫੋਟੋਆਂ ਦੇਖੀਆਂ, ਉੱਥੋਂ ਦੇ ਲੋਕਾਂ ਦੇ ਵਿਹੜਿਆਂ 'ਚ ਡਿੱਗਦੇ ਸੀ ਤੇ ਅੱਜ ਉਹਨਾਂ ਵਿਹੜਿਆਂ ਦੇ ਵਿੱਚ ਉੱਥੇ 10-10 8-8 ਫੁੱਟ ਜਿਹੜਾ ਪਾਣੀ ਆਇਆ, ਜਿਹਦੇ ਕਰਕੇ ਘਰ ਵੀ ਬਰਬਾਦ ਹੋ ਗਏ, ਡੰਗਰ ਪਸ਼ੂ ਵੀ ਉਹਨਾਂ ਦੇ ਰੁੜ ਗਏ, ਜਾਨਾਂ ਚਲੀਆਂ ਗਈਆਂ, ਕਰੋੜਾਂ ਦਾ ਨੁਕਸਾਨ ਹੈ। ਸੋ ਉਮੀਦ ਕਰਦਾ ਵੀ ਪ੍ਰਧਾਨ ਮੰਤਰੀ ਜੀ ਜਿਹੜਾ ਇੰਟਰਮ ਜਿਹੜੇ ਰਿਲੀਫ ਹੈ ਘੱਟੋ ਘੱਟ 20,000 ਕਰੋੜ ਰੁਪਏ ਦਾ ਪੈਕੇਜ ਦੇ ਕੇ ਆਉਣਗੇ। ਤੇ ਹਜੇ ਤਾਂ ਬਾਕੀ ਨੁਕਸਾਨ ਦਾ ਹਜੇ ਤਾਂ ਪਤਾ ਲੱਗਣਾ ਜਦੋਂ ਪਾਣੀ ਨੇ ਜਾਣਾ, ਕਿੱਥੋਂ ਕਿਹੜੀਆਂ ਸੜਕਾਂ ਟੁੱਟੀਆਂ, ਕਿੱਥੋਂ ਸਕੂਲ ਟੁੱਟ ਗਏ, ਕਿੱਥੋਂ ਕਿਹੜੀ ਸਰਕਾਰੀ ਮਸ਼ੀਨਰੀ ਦਾ ਕਿੰਨਾ ਨੁਕਸਾਨ ਹੋਇਆ। ਸੋ ਉਮੀਦ ਕਰਦੇ ਹਾਂ ਵੀ ਰਿਲੀਫ ਜਿਹੜੀ ਹੈ ਉਹ ਦੇ ਕੇ ਆਉਣਗੇ, ਜਿਨ੍ਹਾਂ ਲੋਕਾਂ ਨੂੰ ਕੋਈ ਰਾਹਤ ਮਿਲੇਗੀ।
ਬੀਜੇਪੀ ਕਹਿ ਰਹੀ ਹੈ ਮੈਨ ਮੇਡ ਡਿਜ਼ਾਸਟਰ ਨਹੀਂ, ਮਾਨ ਮੇਡ ਡਿਜ਼ਾਸਟਰ।
ਚਲੋ ਦੇਖੋ ਹੁਣ ਇਹ ਤਾਂ ਉਹਨਾਂ ਨੂੰ ਵੀ ਪਤਾ ਹੈਗਾ, ਸਾਰੇ ਜਿਹੜੇ ਦੇਸ਼ ਦੇ ਲੋਕ ਨੇ ਉਹ ਜਾਣਦੇ ਆ ਕਿ ਰਾਵੀ 'ਚ 1988 'ਚ ਵੀ ਜਿਨ੍ਹਾਂ ਨੂੰ ਯਾਦ ਕੀਤਾ ਜਾਂਦਾ ਵੀ ਵੱਡੇ ਹੜ੍ਹ ਜਿਹੜੇ ਆ ਉਦੋਂ ਆਏ ਸੀ, ਉਦੋਂ 11 ਲੱਖ ਕਿਊਸਿਕ ਪਾਣੀ ਸੀ ਤੇ ਐਤਕੀ 14.25 ਲੱਖ ਕਿਊਸਿਕ ਪਾਣੀ ਉਹ ਰਾਵੀ ਦੇ ਵਿੱਚ ਆਇਆ। ਤੇ ਜਿੱਥੇ ਕਪੈਸਿਟੀ ਕਹਿ ਲਓ 6 ਲੱਖ ਕਿਊਸਿਕ ਹੈ, 4 ਲੱਖ ਕਿਊਸਿਕ ਹੈ, ਜੇ 3 ਗੁਣਾ ਪਾਣੀ ਆਊਗਾ ਤਾਂ ਮੈਨੂੰ ਦੱਸੋ ਵੀ ਕਿਸ ਤਰ੍ਹਾਂ ਜਿਹੜਾ ਉਹ ਪਾਣੀ ਨੂੰ ਰੋਕਿਆ ਜਾ ਸਕਦਾ, ਜਿੰਨੀ ਕਪੈਸਿਟੀ ਨਾਲੋਂ 2-2 3-3 ਗੁਣਾ ਵੱਧ ਜਿਹੜਾ ਪਾਣੀ ਆਇਆਗਾ। ਸੋ ਇਹ ਕਹਿ ਲਓ ਵੀ ਜੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਆ, ਇਹਦਾ ਮਤਲਬ ਵੀ ਹਜੇ ਵੀ ਮਨ 'ਚ ਬੀਜੇਪੀ ਵਾਲਿਆਂ ਨੂੰ ਪਤਾ ਵੀ ਸਾਡੇ ਜਿਹੜੀ ਸਰਕਾਰ ਹੈ, ਲੀਡਰਸ਼ਿਪ ਨੇ ਇਹ ਉਹਨਾਂ ਦੇ ਮਨ 'ਚ ਸ਼ੰਕਾ ਹੈ ਵੀ ਹੋ ਸਕਦਾ ਕੁਝ ਨਾ ਦੇ ਕੇ ਜਾਣ, ਤਾਂ ਕਰਕੇ ਪਹਿਲਾਂ ਹੀ ਆਪਣੀ ਸਕਿਨ ਸੇਵ ਕਰਨ ਦੇ ਲਈ ਜਿਹੜੀ ਇਹ ਬਿਆਨਬਾਜ਼ੀ ਹੈ ਉਹ ਕਰ ਰਹੇ ਆ। ਤੇ ਬਾਕੀ ਜੋ ਪੰਜਾਬ 'ਚ ਨੁਕਸਾਨ ਹੋਇਆ ਇਹ ਸਾਰੇ ਦੇਸ਼ ਨੂੰ ਦਿਖਦਾ, ਇਹ ਬਾਲੀਵੁੱਡ ਤੱਕ ਬੈਠੇ ਐਕਟਰਾਂ ਨੂੰ ਦਿਖਦਾ, ਪਰ ਸਾਡੇ ਦੇਸ਼ ਦੀ ਜਿਹੜੀ ਸੱਤਾ ਧਿਰ, ਜਿਹੜੀ ਸਰਕਾਰ ਦੇ ਲੋਕਾਂ ਨੂੰ ਨਹੀਂ ਇਹ ਦਿਖ ਰਿਹਾ।
ਰੋਲ। ਭਾਜੀ, ਅੱਜ ਵੀਪੀ ਇਲੈਕਸ਼ਨ ਹੈ, ਆਮ ਆਦਮੀ ਪਾਰਟੀ ਦਾ ਕੀ ਸਟੈਂਡ ਤੇ ਕਿਵੇਂ ਦੇਖਦੇ ਹੋ, ਕੀ ਕ੍ਰਾਸ VOTING ਇੱਕ ਵੱਡਾ ਖਦਸ਼ਾ ਨਜ਼ਰ ਆ ਰਿਹਾ?
ਦੇਖੋ ਜੀ, ਸਾਡਾ ਸਟੈਂਡ ਉਹੀ ਹੈ ਕਿ ਜੋ ਆਪੋਜੀਸ਼ਨ ਦਾ ਕੈਂਡੀਡੇਟ ਹੈ ਸੁਦਰਸ਼ਨ ਰੈਡੀ ਨੂੰ ਅਸੀਂ ਸਪੋਰਟ ਹੈ ਜਿਹੜੀ ਉਹ ਕਰ ਰਹੇ ਹਾਂ। ਤੇ ਬਾਕੀ ਜਦੋਂ ਕਿਸੇ ਨੂੰ ਕੋਈ ਸਪੋਰਟ ਕਰਦਾ ਤਾਂ ਸਾਰੇ ਇਸ ਉਮੀਦ ਨਾਲ ਕਰਦਾ ਵੀ ਸਾਡਾ ਉਮੀਦਵਾਰ ਜਿਹੜਾ ਉਹ ਜਿੱਤੂਗਾ, ਤੇ ਸਾਨੂੰ ਉਮੀਦ ਵੀ ਹੈ ਤੇ ਉਮੀਦ ਹੈ ਕ੍ਰਾਸ VOTING ਹੋਊਗੀ। ਤੇ ਸਾਡੇ ਸਾਹਮਣੇ ਉਦਾਹਰਣ ਵੀ ਹੈ, ਪਿੱਛੇ ਜਦੋਂ ਕਨਸਟੀਟਿਊਸ਼ਨ ਕਲੱਬ ਦੀ ਇਲੈਕਸ਼ਨ ਹੋਈ ਤਾਂ ਉਦੋਂ ਵੀ ਸਾਰੀ ਜਿਹੜੀ ਸੱਤਾ ਧਿਰ ਸੀ ਉਹ ਜਿਹੜੇ ਆਪਣੇ ਕੈਂਡੀਡੇਟ ਨਾਲ ਲੱਗੀ ਹੋਈ ਸੀ ਤੇ ਆਪੋਜੀਸ਼ਨ ਜਿਹੜੀ ਹੈ ਉਹ ਰੂਡੀ ਜੀ ਦੇ ਨਾਲ ਲੱਗੀ ਹੋਈ ਸੀ, ਤੇ ਉਦੋਂ ਵੀ ਕਹਿ ਲਓ ਵੀ ਕ੍ਰਾਸ VOTING ਹੋਈ ਹੋਣੀ ਹੈ ਵੀ ਜਿਹੜੇ ਰੂਡੀ ਜੀ ਜਿੱਤ ਗਏ, ਤੇ ਨਾਮ ਦਾ ਵੀ ਥੋੜ੍ਹਾ ਹੀ ਫਰਕ ਹੈ ਰੂਡੀ ਤੇ ਰੈਡੀ, ਤੇ ਸਾਨੂੰ ਹੁਣ ਵੀ ਉਮੀਦ ਹੈ ਵੀ ਰੈਡੀ ਜਿਹੜੇ ਆ ਉਹ ਬਾਜੀ ਮਾਰਨਗੇ।
ਭਾਜੀ, ਇਸ ਤੋਂ ਇਲਾਵਾ ਪੰਜਾਬ ਜਾ ਰਹੇ ਨੇ ਅੱਜ ਪੀਐਮ, ਹਿਮਾਚਲ ਵੀ ਜਾਣਾ ਹੈ, ਕੀ ਦੌਰੇ ਤੋਂ ਉਮੀਦ?
ਦੇਖੋ, ਪਹਿਲੀ ਗੱਲ ਤਾਂ ਮੈਂ ਕਹੂੰਗਾ ਕਿ ਬੜੀ ਪਹਿਲਾਂ ਇਹ ਦੌਰਾ ਹੋਣਾ ਚਾਹੀਦਾ ਸੀ। ਜੇ ਦੌਰਾ ਨਹੀਂ ਤਾਂ ਪੰਜਾਬ ਦੇਸ਼ ਦਾ ਹਿੱਸਾ ਹੈਗਾ। ਜੇ ਤੁਸੀਂ ਪ੍ਰਧਾਨ ਮੰਤਰੀ ਜੀ ਕਿਸੇ ਦਾ ਜਨਮ ਦਿਨ ਵੀ ਆਉਂਦਾ ਉਹਦੇ 'ਤੇ ਵੀ ਟਵੀਟ ਕਰ ਦਿੰਦੇ ਆ, ਤੇ ਪੰਜਾਬ 'ਚ ਐਡਾ ਵੱਡਾ ਕਹਿਰ, ਮੌਤਾਂ ਹੋ ਰਹੀਆਂ, ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਰਿਹਾ, ਤੇ ਟਵੀਟ ਤੱਕ ਵੀ ਕਿਸੇ ਵਜ਼ੀਰ ਤੋਂ ਪ੍ਰਧਾਨ ਮੰਤਰੀ ਜੀ ਤੋਂ ਨਹੀਂ ਸਰਿਆ। ਚਲੋ ਹੁਣ ਆ ਰਹੇ ਆ, ਚੰਗੀ ਗੱਲ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਵੱਡਾ ਪੈਕੇਜ ਜਿਹੜਾ ਰਾਹਤ ਜਿਹੜੀ ਪੰਜਾਬ ਨੂੰ ਦੇ ਕੇ ਜਾਣਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਕਹਿ ਲਓ ਵੀ ਇਹ ਹੜ੍ਹਾਂ ਵਾਲਾ ਮਾਹੌਲ ਬਣਿਆ ਹੋਇਆ, ਕਿਉਂਕਿ ਹਿਮਾਚਲ 'ਚ ਵੀ ਨੁਕਸਾਨ ਹੈ, ਜੰਮੂ 'ਚ ਵੀ ਨੁਕਸਾਨ ਹੈ, ਪਰ ਉਹ ਜਿਹੜਾ ਨੁਕਸਾਨ ਉੱਥੇ ਹੋਇਆ ਉਹ ਪਾਣੀ ਨੇ ਕੀਤਾ ਨਾ, ਤੇ ਉਹ ਪਾਣੀ ਉੱਤੇ ਰੁਕਿਆ ਨਹੀਂ, ਉਹ ਪਾਣੀ ਵੀ ਸਾਰਾ ਪੰਜਾਬ ਆਇਆ, ਤੇ ਪੰਜਾਬ 'ਚ ਵੀ ਰਿਕਾਰਡ ਤੋੜ ਜਿਹੜੇ ਮੀਂਹ ਹੈ ਉਹ ਪਏ ਆ। 1988 ਤੋਂ ਵੀ ਜ਼ਿਆਦਾ ਪਾਣੀ ਪੰਜਾਬ ਦੇ ਵਿੱਚ ਆਇਆ। ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ। ਜੋ ਮੈਂ ਕਿਉਂਕਿ ਪਿੱਛੇ ਜੇ ਅਜਨਾਲੇ ਵੀ 4-5 ਦਿਨ ਲਗਾ ਕੇ ਆਇਆ, ਜੋ ਘਰਾਂ ਦਾ ਨੁਕਸਾਨ ਹੋਇਆ, ਕਿਉਂਕਿ ਇੱਕ ਜੀ ਜਿਹੜਾ ਆਪਣੀ ਜ਼ਿੰਦਗੀ 'ਚ ਕੰਮ, ਜਿਹੜਾ ਮਿਡਲ ਕਲਾਸ ਪਰਿਵਾਰ ਹੈ ਉਹ ਇੱਕੋ ਘਰ ਬਣਾਉਂਦਾ, ਕਿਉਂਕਿ ਇੱਕੋ ਦਿਨ 'ਚ ਨਹੀਂ, ਜਿਹੜਾ ਕੋਈ ਵੱਡਾ ਬੰਦਾ ਹੁੰਦਾ ਉਹ ਤਾਂ ਕਹਿ ਲਓ ਵੀ ਇਕੱਠਾ ਸਾਰਾ ਕੁਛ ਸਾਲ ਡੂਢ ਸਾਲ 'ਚ ਘਰ ਕੰਪਲੀਟ ਕਰ ਲੈਂਦਾ, ਵਿੱਚੇ ਫਰਨੀਚਰ ਸਾਰਾ ਕੁਛ। ਜਿਹੜਾ ਆਮ ਬੰਦਾ ਉਹ ਕਦੇ ਘਰ ਖੜ੍ਹਾ ਕਰ ਲਿਆ ਇੱਕ ਸਾਲ, ਅਗਲੇ ਸਾਲ ਪਲਸਤਰ ਕਰ ਲਿਆ, ਫਿਰ ਫਰਸ਼ ਲਗਾ ਲਿਆ, ਫਿਰ ਇੱਕ ਇੱਕ ਕਰਕੇ ਜਿਹੜਾ ਘਰ ਦਾ ਫਰਨੀਚਰ ਜਿਹੜਾ ਜੋੜਿਆ ਜਾਂਦਾ, ਕਦੇ ਕੋਈ ਤਿਉਹਾਰ ਆਉਂਦਾ, ਕਦੇ ਫਰਿੱਜ ਲਿਆਂਦਾ, ਕਦੇ ਟੀਵੀ ਲਿਆਂਦਾ, ਤੇ ਉਹ 10-15 ਮਿੰਟਾਂ ਦੇ ਵਿੱਚ ਹੀ ਰਾਵੀ ਜਦੋਂ ਟੁੱਟੀ ਇੰਨੀ ਤੇਜ਼ ਪਾਣੀ ਆ ਵੀ ਸਾਰਾ ਕੁਛ ਤਹਿਸ ਨਹਿਸ ਜਿਹੜਾ ਸਿਰਫ 10-15 ਮਿੰਟਾਂ ਦੇ ਵਿੱਚ ਹੋ ਗਿਆ। ਸੋ ਲੋਕ ਕਹਿ ਲਓ ਵੀ ਲੀਹ ਤੋਂ ਲੱਥ ਕੇ 20-20 ਸਾਲ ਜਿਹੜੀ ਜ਼ਿੰਦਗੀ ਹੈ ਉਹਨਾਂ ਦੀ ਪਿੱਛੇ ਚਲੀ ਗਈ। ਸੋ ਉਦਣ ਦੀਆਂ ਸਮਾਜ ਸੇਵੀ ਸੰਸਥਾਵਾਂ, ਸਾਡੇ ਨੁਮਾਇੰਦੇ, ਮੰਤਰੀ, ਐਮਐਲਏ ਸਾਹਿਬਾਨ ਸਾਰੇ ਦਿਨ ਰਾਤ ਲੱਗੇ ਹੋਏ ਆ ਤੇ ਸਰਕਾਰ ਨੇ ਕੱਲ੍ਹ ਪੰਜਾਬ ਦੀ ਨੇ 20,000 ਕਰੋੜ ਰੁਪਈਆ ਵੀ ਜਿਹੜਾ ਅਨਾਉਂਸ ਕੀਤਾ। ਪਰ ਮੈਂ ਪ੍ਰਧਾਨ ਮੰਤਰੀ ਜੀ, ਕਿਉਂਕਿ ਦੇਸ਼ ਦੇ ਮੁਖੀ ਹੈ, ਅੱਜ ਜਾ ਰਹੇ ਆ, ਹਿਮਾਚਲ ਵੀ ਜਾਣਾ ਉਹਨਾਂ ਨੇ, ਪੰਜਾਬ ਵੀ ਜਾਣਾ। ਸੋ ਅਸੀਂ ਉਮੀਦ ਵੀ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ, ਕਿਉਂਕਿ ਬਹੁਤ ਵੱਡਾ ਨੁਕਸਾਨ ਉੱਥੇ ਹੋਇਆ ਤੇ ਪੰਜਾਬ ਹਮੇਸ਼ਾ ਹਿੱਕ ਡਾ ਕੇ ਦੇਸ਼ ਦੇ ਨਾਲ ਖੜਾ ਰਿਹਾ ਤੇ ਖਾਸ ਤੌਰ ਤੇ ਨੁਕਸਾਨ ਵੀ ਜ਼ਿਆਦਾ ਨਾ ਉਹ ਜਿਹੜਾ ਬਾਰਡਰ ਬੈਲਟ ਹੈ ਉੱਥੇ ਹੋਇਆ, ਜਿੱਥੇ ਕੁਝ ਸਮਾਂ ਪਹਿਲਾਂ ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ। ਇੱਥੇ ਤਾਂ ਆਪਾਂ ਜਿਹੜੇ ਦਿੱਲੀ ਬੈਠੇ ਹਾਂ ਜਾਂ ਜਿਹੜੇ ਹੋਰ ਸੂਬਿਆਂ ਦੇ ਲੋਕਾਂ ਨੇ ਜਿਹੜੇ ਡਰੋਨ, ਜਿਹੜੀਆਂ ਮਜ਼ਾਈਲਾਂ ਦੀਆਂ ਜਿਹੜੇ ਟੁਕੜੇ ਗਿਰਦੇ ਸੀ, WhatsApp 'ਤੇ ਫੋਟੋਆਂ ਦੇਖੀਆਂ, ਉੱਥੋਂ ਦੇ ਲੋਕਾਂ ਦੇ ਵਿਹੜਿਆਂ 'ਚ ਡਿੱਗਦੇ ਸੀ ਤੇ ਅੱਜ ਉਹਨਾਂ ਵਿਹੜਿਆਂ ਦੇ ਵਿੱਚ ਉੱਥੇ 10-10 8-8 ਫੁੱਟ ਜਿਹੜਾ ਪਾਣੀ ਆਇਆ, ਜਿਹਦੇ ਕਰਕੇ ਘਰ ਵੀ ਬਰਬਾਦ ਹੋ ਗਏ, ਡੰਗਰ ਪਸ਼ੂ ਵੀ ਉਹਨਾਂ ਦੇ ਰੁੜ ਗਏ, ਜਾਨਾਂ ਚਲੀਆਂ ਗਈਆਂ, ਕਰੋੜਾਂ ਦਾ ਨੁਕਸਾਨ ਹੈ। ਸੋ ਉਮੀਦ ਕਰਦਾ ਵੀ ਪ੍ਰਧਾਨ ਮੰਤਰੀ ਜੀ ਜਿਹੜਾ ਇੰਟਰਮ ਜਿਹੜੇ ਰਿਲੀਫ ਹੈ ਘੱਟੋ ਘੱਟ 20,000 ਕਰੋੜ ਰੁਪਏ ਦਾ ਪੈਕੇਜ ਦੇ ਕੇ ਆਉਣਗੇ। ਤੇ ਹਜੇ ਤਾਂ ਬਾਕੀ ਨੁਕਸਾਨ ਦਾ ਹਜੇ ਤਾਂ ਪਤਾ ਲੱਗਣਾ ਜਦੋਂ ਪਾਣੀ ਨੇ ਜਾਣਾ, ਕਿੱਥੋਂ ਕਿਹੜੀਆਂ ਸੜਕਾਂ ਟੁੱਟੀਆਂ, ਕਿੱਥੋਂ ਸਕੂਲ ਟੁੱਟ ਗਏ, ਕਿੱਥੋਂ ਕਿਹੜੀ ਸਰਕਾਰੀ ਮਸ਼ੀਨਰੀ ਦਾ ਕਿੰਨਾ ਨੁਕਸਾਨ ਹੋਇਆ। ਸੋ ਉਮੀਦ ਕਰਦੇ ਹਾਂ ਵੀ ਰਿਲੀਫ ਜਿਹੜੀ ਹੈ ਉਹ ਦੇ ਕੇ ਆਉਣਗੇ, ਜਿਨ੍ਹਾਂ ਲੋਕਾਂ ਨੂੰ ਕੋਈ ਰਾਹਤ ਮਿਲੇਗੀ।
ਬੀਜੇਪੀ ਕਹਿ ਰਹੀ ਹੈ ਮੈਨ ਮੇਡ ਡਿਜ਼ਾਸਟਰ ਨਹੀਂ, ਮਾਨ ਮੇਡ ਡਿਜ਼ਾਸਟਰ।
ਚਲੋ ਦੇਖੋ ਹੁਣ ਇਹ ਤਾਂ ਉਹਨਾਂ ਨੂੰ ਵੀ ਪਤਾ ਹੈਗਾ, ਸਾਰੇ ਜਿਹੜੇ ਦੇਸ਼ ਦੇ ਲੋਕ ਨੇ ਉਹ ਜਾਣਦੇ ਆ ਕਿ ਰਾਵੀ 'ਚ 1988 'ਚ ਵੀ ਜਿਨ੍ਹਾਂ ਨੂੰ ਯਾਦ ਕੀਤਾ ਜਾਂਦਾ ਵੀ ਵੱਡੇ ਹੜ੍ਹ ਜਿਹੜੇ ਆ ਉਦੋਂ ਆਏ ਸੀ, ਉਦੋਂ 11 ਲੱਖ ਕਿਊਸਿਕ ਪਾਣੀ ਸੀ ਤੇ ਐਤਕੀ 14.25 ਲੱਖ ਕਿਊਸਿਕ ਪਾਣੀ ਉਹ ਰਾਵੀ ਦੇ ਵਿੱਚ ਆਇਆ। ਤੇ ਜਿੱਥੇ ਕਪੈਸਿਟੀ ਕਹਿ ਲਓ 6 ਲੱਖ ਕਿਊਸਿਕ ਹੈ, 4 ਲੱਖ ਕਿਊਸਿਕ ਹੈ, ਜੇ ਤਿੰਨ ਗੁਣਾ ਪਾਣੀ ਆਊਗਾ ਤਾਂ ਮੈਨੂੰ ਦੱਸੋ ਵੀ ਕਿਸ ਤਰ੍ਹਾਂ ਜਿਹੜਾ ਉਹ ਪਾਣੀ ਨੂੰ ਰੋਕਿਆ ਜਾ ਸਕਦਾ, ਜਿੰਨੀ ਕਪੈਸਿਟੀ ਨਾਲੋਂ ਦੋ ਦੋ ਤਿੰਨ ਤਿੰਨ ਗੁਣਾ ਵੱਧ ਜਿਹੜਾ ਪਾਣੀ ਆਇਆਗਾ। ਸੋ ਇਹ ਕਹਿ ਲਓ ਵੀ ਜੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਆ, ਇਹਦਾ ਮਤਲਬ ਵੀ ਹਜੇ ਵੀ ਮਨ 'ਚ ਬੀਜੇਪੀ ਵਾਲਿਆਂ ਨੂੰ ਪਤਾ ਵੀ ਸਾਡੇ ਜਿਹੜੀ ਸਰਕਾਰ ਹੈ, ਲੀਡਰਸ਼ਿਪ ਨੇ, ਇਹ ਉਹਨਾਂ ਦੇ ਮਨ 'ਚ ਸ਼ੰਕਾ ਹੈ ਵੀ ਹੋ ਸਕਦਾ ਕੁਝ ਨਾ ਦੇ ਕੇ ਜਾਣ, ਤਾਂ ਕਰਕੇ ਪਹਿਲਾਂ ਹੀ ਆਪਣੀ ਸਕਿਨ ਸੇਵ ਕਰਨ ਦੇ ਲਈ ਜਿਹੜੀ ਇਹ ਬਿਆਨਬਾਜ਼ੀ ਹੈ ਉਹ ਕਰ ਰਹੇ ਆ। ਤੇ ਬਾਕੀ ਜੋ ਪੰਜਾਬ 'ਚ ਨੁਕਸਾਨ ਹੋਇਆ ਇਹ ਸਾਰੇ ਦੇਸ਼ ਨੂੰ ਦਿਖਦਾ, ਇਹ ਬਾਲੀਵੁੱਡ ਤੱਕ ਬੈਠੇ ਐਕਟਰਾਂ ਨੂੰ ਦਿਖਦਾ, ਪਰ ਸਾਡੇ ਦੇਸ਼ ਦੀ ਜਿਹੜੀ ਸੱਤਾ ਤੇ ਜਿਹੜੀ ਸਰਕਾਰ ਦੇ ਲੋਕਾਂ ਨੂੰ ਨਹੀਂ ਇਹ ਦਿਖ ਰਿਹਾ।